ਤਿੰਨ ਸਾਲ ਹੋ ਗਏ ਨੇ, ਰੂਸ ਅਤੇ ਯੂਕਰੇਨ ਦਾ ਮਸਲਾ ਉਵੇਂ ਹੀ ਬਰਕਰਾਰ ਹੈ। ਸਾਲ ਵੀਹ ਸੌ ਬਾਈ ਵਿੱਚ ਜੋ ਮੰਜ਼ਰ ਸ਼ੁਰੂ ਹੋਇਆ ਸੀ, ਉਹੋ ਜਿਹਾ ਮੰਜ਼ਰ ਹੁਣ ਵੀ ਬਣਿਆ ਨਜ਼ਰ ਆਉਂਦਾ ਹੈ। ਉਹੋ ਜਿਹਾ ਖੜੋਤ ਦਾ ਆਲਮ ਵੀ ਹੁਣ ਹੀ ਬਣਿਆ ਨਜ਼ਰ ਆਉਂਦਾ ਹੈ ਅਤੇ ਇਸ ਸਮੇਂ ਤੱਕ ਵੀ ਕੋਈ ਧਿਰ ਪਿੱਛੇ ਹਟਣ ਨੂੰ ਤਿਆਰ ਨਹੀਂ ਅਤੇ ਨੁਕਸਾਨ ਦੇ ਮੰਜ਼ਰ ਤੋਂ ਬਾਅਦ ਵੀ ਅਮਨ ਅਤੇ ਜੰਗਬੰਦੀ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ। ਨਾ ਹੀ ਯੂਕਰੇਨ ਅਤੇ ਰੂਸ ਅਤੇ ਨਾ ਹੀ ਉਹਨਾਂ ਦੇ ਸਹਿਯੋਗੀ ਦੇਸ਼ ਸ਼ਾਂਤੀ ਸਮਝੌਤੇ ਦੀ ਕਿਸੇ ਕੋਸ਼ਿਸ਼ ਨੂੰ ਨੇਪਰੇ ਚਾੜ੍ਹ ਸਕੇ ਨੇ। ਯੂਕਰੇਨ ਹੁਣ ਵੀ ਆਪਣੇ ਉਸੇ ਸਟੈਂਡ ਉੱਤੇ ਕਾਇਮ ਹੈ, ਇਸ ਦੀਆਂ ਕੌਮਾਂਤਰੀ ਹੱਦਾਂ ਸਰਹੱਦਾਂ ਦਾ ਸਤਿਕਾਰ ਕੀਤਾ ਜਾਵੇ ਅਤੇ ਉਹ ਰੂਸ ਦੀ ਫੌਜ ਨੂੰ ਆਪਣੀ ਜ਼ਮੀਨ ਤੋਂ ਬਾਹਰ ਕੱਢ ਕੇ ਹੀ ਦਮ ਲਵੇਗਾ। ਜਦਕਿ ਰੂਸ ਹੁਣ ਵੀ ਇਹੀ ਆਖ ਰਿਹਾ ਹੈ ਕਿ ਯੂਕਰੇਨ ਕੋਈ ਬਾਕਾਇਦਾ ਦੇਸ਼ ਨਹੀਂ ਹੈ ਅਤੇ ਰੂਸ ਦੀਆਂ ਫੌਜਾਂ ਆਪਣਾ ਮੰਤਵ ਪੂਰਾ ਹੋਣ ਤੱਕ ਆਪਣਾ ਦਬਾਅ ਇਸੇ ਤਰ੍ਹਾਂ ਕਾਇਮ ਰੱਖਣਗੀਆਂ ਅਤੇ ਇਹੀ ਚੀਜ਼ ਇਸ ਤਣਾਅ ਦੀ ਹੁਣ ਤੱਕ ਚੱਲ ਰਹੇ ਹੋਣ ਦੀ ਪ੍ਰਮੁੱਖ ਵਜ੍ਹਾ ਬਣਦੀ ਹੈ। ਸਾਲ ਵੀਹ ਸੌ ਬਾਈ ਵਿੱਚ ਸ਼ੁਰੂ ਹੋਏ ਉਹਨਾਂ ਹਮਲਿਆਂ ਬਹੁਤ ਵੱਡੇ ਪੱਧਰ ਉੱਤੇ ਜਾਨੀ ਅਤੇ ਮਾਲੀ ਨੁਕਸਾਨ ਹੋਇਆ। ਉੱਥੇ ਹੀ ਰੂਸ ਵੱਲੋਂ ਯੂਕਰੇਨ ਦੇ ਖੇਤਰ ਵਿੱਚ ਜੋ ਕਬਜ਼ੇ ਹੇਠ ਥਾਂ ਲਿਆ ਗਿਆ, ਉਸ ਦਾ ਅੰਦਾਜ਼ਾ ਲਗਾਤਾਰ ਵਧਿਆ ਹੈ। ਦੋਹਾਂ ਦੇਸ਼ਾਂ ਦਰਮਿਆਨ ਵਿਵਾਦਿਤ ਖਿੱਤੇ ਮੰਨੇ ਜਾਂਦੇ ਕ੍ਰੀਮੀਆ ਤੋਂ ਅੱਗੇ ਵਧਦੇ ਹੋਏ ਰੂਸ ਨੇ ਖੇਰਸਨ, ਖਾਰਕੀਵ, ਮਾਰੀਓਪਲ, ਸੂਮੀ ਅਤੇ ਕੀਏਵ ਦੇ ਨੇੜੇ ਤੱਕ ਵੀ ਕਈ ਖੇਤਰ ਆਪਣੇ ਕੰਟਰੋਲ ਹੇਠ ਲਏ ਹੋਏ ਨੇ। ਇਸ ਦਰਮਿਆਨ ਦੋ ਅਜਿਹੇ ਖੇਤਰ ਨੇ, ਖਾਰਕੀਵ ਦੇ ਨਾਲ ਲੱਗਦੇ ਅਤੇ ਖੇਰਸਨ ਦੇ ਆਲੇ-ਦੁਆਲੇ ਦੇ ਖੇਤਰ ਅਜਿਹੇ ਨੇ ਜਿਨ੍ਹਾਂ ਨੂੰ ਯੂਕਰੇਨ ਨੇ ਵੀ ਮੁੜ ਰੂਸ ਦੇ ਕਬਜ਼ੇ ਵਿੱਚੋਂ ਮੁਕਤ ਕਰਵਾਇਆ ਹੈ। ਅਜਿਹੇ ਵਿੱਚ ਇੱਕ ਵੱਡਾ ਸਵਾਲ ਦੁਨੀਆ ਦੇ ਕਈ ਦੇਸ਼ਾਂ ਦੇ ਲੋਕੀ ਪੁੱਛਦੇ ਨੇ ਕਿ ਇਸ ਜੰਗ ਵਿੱਚ ਹਾਵੀ ਕੌਣ ਹੋ ਰਿਹਾ ਹੈ। ਦਰਅਸਲ ਉਥੋਂ ਦੀ ਸਰਦ ਰੁੱਤ ਦੇ ਸੀਜ਼ਨ ਦੌਰਾਨ ਵੀ ਦੋਹਾਂ ਧਿਰਾਂ ਵਿਚਕਾਰ ਜੰਗ ਜਾਰੀ ਰਹੀ ਹੈ। ਦੋਵੇਂ ਪਾਸਿਓਂ ਭਾਰੀ ਜਾਨੀ ਨੁਕਸਾਨ ਵੀ ਹੋਇਆ ਹੈ। ਜੰਗ ਦਾ ਮੈਦਾਨ ਇੱਕ ਹਜ਼ਾਰ ਕਿਲੋਮੀਟਰ ਵਿੱਚ ਫੈਲਿਆ ਹੋਇਆ ਹੈ ਅਤੇ ਇਸ ਦਾ ਆਕਾਰ ਵੀਹ ਸੌ ਬਾਈ ਦੇ ਮੁਕਾਬਲੇ ਲਗਾਤਾਰ ਬਦਲਦਾ ਰਿਹਾ ਹੈ। ਬਹੁਤੀਆਂ ਰਿਪੋਰਟਾਂ ਇਹ ਦੱਸਦੀਆਂ ਨੇ ਕਿ ਰੂਸ ਦੀਆਂ ਫੌਜਾਂ ਜ਼ਿਆਦਾ ਮੋਰਚੇਬੰਦੀ ਕਰਕੇ ਅੱਗੇ ਵਧ ਰਹੀਆਂ ਨੇ ਅਤੇ ਯੂਕਰੇਨ ਪੱਖ ਦਾ ਕਹਿਣਾ ਹੈ ਕਿ ਉਹਨਾਂ ਕੋਲ ਅਸਲਾ ਮੁੱਕਦਾ ਜਾ ਰਿਹਾ ਹੈ। ਫਿਲਹਾਲ ਯੂਕਰੇਨ ਦੀ ਲਗਭਗ ਅਠਾਰਾਂ ਫੀਸਦੀ ਜ਼ਮੀਨ ਰੂਸ ਦੇ ਅਧਿਕਾਰ ਹੇਠਾਂ ਆਈ ਹੋਈ ਹੈ, ਜਿਸ ਵਿੱਚ ਮਾਰਚ ਵੀਹ ਸੌ ਚੌਦਾਂ ਤੋਂ ਰੂਸ ਦੇ ਕਬਜ਼ੇ ਵਾਲਾ ਕ੍ਰੀਮੀਅਨ ਪੈਨਿਨਸੂਲਾ ਵੀ ਸ਼ਾਮਲ ਹੈ, ਜਦਕਿ ਲੁਹਾਂਸਕ ਅਤੇ ਡੋਨੇਟਸਕ ਇਲਾਕਿਆਂ ਉੱਪਰ ਕੁਝ ਸਮੇਂ ਰੂਸ ਨੇ ਅਧਿਕਾਰ ਕਰ ਲਿਆ ਸੀ।
ਇਸ ਦਰਮਿਆਨ ਦੋਹਾਂ ਦੇਸ਼ਾਂ ਨੂੰ ਉਹਨਾਂ ਦੇ ਸਹਿਯੋਗੀ ਦੇਸ਼ ਵੀ ਲਗਾਤਾਰ ਮਦਦ ਭੇਜ ਰਹੇ ਨੇ। ਜੰਗ ਦਾ ਇਹ ਮਾਹੌਲ ਤਾਂ ਫਿਲਹਾਲ ਘਟਦਾ ਹੋਇਆ ਵਿਖਾਈ ਨਹੀਂ ਦੇ ਰਿਹਾ ਅਤੇ ਕੋਈ ਵੀ ਕੌਮਾਂਤਰੀ ਜਥੇਬੰਦੀ ਵੀ ਇਸ ਮਸਲੇ ਨੂੰ ਹੱਲ ਕਰਵਾਉਣ ਵਿੱਚ ਹੁਣ ਤੱਕ ਕਾਮਯਾਬ ਸਾਬਤ ਨਹੀਂ ਹੋ ਸਕੀ। ਇਸ ਨਾਲ ਨਾਲ ਕਈ ਦੇਸ਼ ਇਸ ਗੱਲ ਉੱਤੇ ਵੀ ਚਿੰਤਾ ਪ੍ਰਗਟਾਉਂਦੇ ਨੇ ਕਿ ਇਹ ਜੋ ਤਣਾਅ ਬਣਿਆ ਹੈ, ਇਹ ਦੇਸ਼ ਦੇ ਹੋਰਨਾਂ ਹਿੱਸਿਆਂ ਵਾਂਗ ਦੁਨੀਆ ਦੇ ਕਈ ਹੋਰਨਾਂ ਖਿੱਤਿਆਂ ਉੱਪਰ ਵੀ ਅਸਰ ਕਰ ਸਕਦਾ ਹੈ ਤੇ ਆਉਂਦੇ ਦਸ ਸਾਲਾਂ ਦੌਰਾਨ ਰੂਸ ਕਿਸੇ ਨਾਟੋ ਦੇਸ਼ ਉੱਪਰ ਵੀ ਹਮਲਾ ਕਰਨ ਬਾਰੇ ਸੋਚ ਸਕਦਾ ਹੈ ਤੇ ਇਹੋ ਜਿਹੇ ਖਦਸ਼ੇ ਕਈ ਯੂਰਪੀ ਦੇਸ਼ਾਂ ਵੱਲੋਂ ਪ੍ਰਗਟਾਏ ਜਾਂਦੇ ਰਹੇ ਨੇ। ਪਰ ਇੱਕ ਚੀਜ਼ ਸਪਸ਼ਟ ਹੈ ਕਿ ਇਸ ਵੇਲੇ ਰੂਸ ਅਤੇ ਯੂਕਰੇਨ ਵਾਲੇ ਇਸ ਮਸਲੇ ਦਾ ਹੱਲ ਲੱਭਿਆ ਜਾਣਾ ਜ਼ਰੂਰੀ ਹੈ, ਕਿਉਂਕਿ ਇਸ ਦੀ ਗੂੰਜ ਸਾਰੀ ਦੁਨੀਆ ਵਿੱਚ ਪੈ ਰਹੀ ਹੈ ਤੇ ਇਸ ਦਾ ਅਸਰ ਵੀ ਕਈ ਪਾਸੇ ਵਿਖਾਈ ਦਿੰਦਾ ਹੈ।